ਇਸ ਗੱਲ ਦਾ ਕਈ ਵਾਰੀ ਗੁੱਸਾ ਵੀ ਹੁੰਦਾ ਕਿ ਪੰਜਾਬ ਤੋਂ ਬਾਹਰਲੇ ਸੂਬੇ ਜਾਂਿੱਥੇ ਲੋਕ ਅਸੀਂ ਜਾ ਕੇ ਪੰਜਾਬੀਆਂ ਨੇ ਸੇਵਾ ਕੀਤੀ ਜਾ ਅਸੀਂ ਜਿਨ੍ਹਾਂ ਦੇ ਨਾਲ ਖੜਦੇ ਰਹੇ ਉਹ ਸਾਡੇ ਨਾਲ ਅੱਜ ਕੋਈ ਖੜਾ ਨਹੀਂ ਹੋਇਆ ਪ੍ਰਮਾਤਮਾ ਸਾਡੇ ਨਾਲ ਰਹੇ ਪੰਜਾਬੀਆਂ ਨੇ ਹਮੇਸ਼ਾ ਵਾਹਿਗੁਰੂ ਦਾ ਹੀ ਆਸਰਾ ਧੱਕਿਆ ਸੋ ਅਸੀਂ ਤੁਹਾਡੇ ਨਾਲ ਆ ਬਾਬਾ ਜੀ ਹੈਲਪ ਕਰਨਗੇ ਸਾਡੀ ਪ੍ਰਮਾਤਮਾ ਅਗੇ ਦੁਆ ਹੈ ਜਲਦੀ ਤੋਂ ਜਲਦੀ ਬਾਬਾ ਜੀ ਗੁਰੂ ਮਹਾਰਾਜ denn ਠੀਕ ਹੋਣ ਬਾਦਸ਼ਾਹ ਘਟਣ ਪਾਣੀ ਦਾ ਵਿਹਾ ਘਟ ਹੋਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼ਕਾਂ ਜਿਵੇਂ ਕਿ ਆਪਾਂ ਨੂੰ ਸਭ ਨੂੰ ਪਤਾ ਹੈ ਕਿ ਪੰਜਾਬ ਦੇ ਹਾਲਾਤ ਬਹੁਤ ਹੀ ਜਿਆਦੇ ਨਾਜ਼ਿਕ ਨੇ ਬਹੁਤ ਸਾਰੇ ਹੜ੍ਹ ਆਏ ਨੇ ਉੱਥੇ ਬਹੁਤ ਹੀ ਜਿਹੜੀ ਸਥਿਤੀ ਜਿਹੜੀ ਆ ਉਹ ਬਹੁਤ ਜਿਆਦਾ ਅ ਕਹਾਵੇ ਅਸੀਂ ਬਾਹਰ ਬੈਠੇ ਅ ਨਿਊਜ਼ ਤੇ ਦੇਖਦੇ ਆ ਜਾਂ ਸੋਸ਼ਲ ਮੀਡੀਆ ਤੇ ਦੇਖਦੇ ਆ ਔਰ ਇਸ ਔਖੀ ਘੜੀ ਦੇ ਵਿੱਚ ਸਾਨੂੰ ਸਾਰਿਆਂ ਨੂੰ ਇੱਕ ਥਾਂ ਇਕੱਠੇ ਹੋਣਾ ਚਾਹੀਦਾ ਸਾਨੂੰ ਜਿਹੜੇ ਸਾਡੇ ਪੈਣ ਭਰਾ ਇਸ ਵੇਲੇ ਮੁਸੀਬਤ ਵਿੱਚ ਫਸੇ ਨੇ ਉਹਨਾਂ ਨੂੰ ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ ਔਰ ਉਹਦੇ ਲਈ ਅਸੀਂ ਬਾਹਰ ਬੈਠੇ ਜਿੰਨੇ ਵੀ ਐਨਆਰਆਈਸ ਭੈਣ ਭਰਾ ਨੇ ਅਸੀਂ ਸਾਰੇ ਪੰਜਾਬ ਵਾਲਿਆਂ ਦੇ ਨਾਲ ਖੜੇ ਆ ਔਰ ਮੈਂ ਤਾਂ ਹਮੇਸ਼ਾ ਗੀਤ ਵੀ ਗਾਉਂਦਾ ਰਿਹਾ ਜਿੰਦ ਮਾਹੀ ਜੇ ਚੱਲਿਓ ਪਰਦੇਸ ਕਦੀ ਨਾ ਭੁੱਲੀਆ ਆਪਣਾ ਦੇਸ਼ ਆਪਣੀ ਬੋਲੀ ਆਪਣਾ ਭੇਸ ਜਾਂ ਪੰਜਾਬ ਸਾਡਾ ਰਹੇ ਮਸਦਾ ਫੁੱਲ ਖਿੜਿਆ ਸਭ ਦੇ ਮਨ ਪਾਉਂਦਾ ਪੰਜਾਬ ਸਾਰੇ ਨਰਾਇ ਦੀ ਜਿਹੜੀ ਕਹਿੰਦੇ ਨੇ ਵੀ ਦਿਲ ਦੀ ਆਵਾਜ਼ ਹੈ ਕਿ ਸਾਡਾ ਪੰਜਾਬ ਗੁਲਾਬ ਦੇ ਫੁੱਲ ਵਾਂਗ ਮਹਿਕਦਾ ਡੇਕਦਾ ਰਹੇ ਤੁਥੋਂ ਹਮੇਸ਼ਾ ਸੁਖ ਸਿਵਿਲੀ ਦੀ ਜਿਹੜੀ ਹਵਾ ਆਵੇ ਖਬਰ ਆਵੇ ਸੋ ਅਸੀਂ ਇਸ ਕਿਉਂਕਿ ਹੜਾਂ ਦੀ ਬਹੁਤ ਹੀ ਜ਼ਿਆਦੀ ਸਥਿਤੀ ਮਾੜੀ ਆ ਅਸੀਂ ਇਸ ਔਖੀ ਘੜੀ ਦੇ ਵਿੱਚ ਔਖੀ ਘੜੀ ਨਾ ਦੇਖਣ ਦੀ ਆਪਣਾ ਬਿੰਦ ਸਮਲ ਅਸੀਂ ਤੁਹਾਡੇ ਨਾਲ ਖੜੇ ਹਾਂ ਇਸ ਔਖੀ ਘੜੀ ਦੇ ਵਿੱਚ ਜੋ ਵੀ ਸਾਨੂੰ ਹੁਕਮ ਹੋਇਆ ਜਿਸ ਤਰ੍ਹਾਂ ਦੀ ਵੀ ਮਦਦ ਦਾ ਅਸੀਂ ਬਿਲਕੁਲ ਤੁਹਾਡੇ ਨਾਲ ਖੜੇ ਆ ਕਿਉਂਕਿ ਸਾਨੂੰ ਬਾਹਰ ਬੈਠਿਆਂ ਨੂੰ ਇਸ ਗੱਲ ਦਾ ਕਈ ਵਾਰੀ ਗੁੱਸਾ ਵੀ ਆਉਂਦਾ ਕਿ ਪੰਜਾਬ ਤੋਂ ਬਾਹਰਲੇ ਸੂਬੇ ਜਿੱਥੇ ਲੋਕ ਅਸੀਂ ਜਾ ਕੇ ਪੰਜਾਬੀਆਂ ਨੇ ਸੇਵਾ ਕੀਤੀ ਜਾ ਅਸੀਂ ਜਿਨ੍ਹਾਂ ਦੇ ਨਾਲ ਖੜੇ ਰਹੇ ਉਹ ਸਾਡੇ ਨਾਲ ਅੱਜ ਕੋਈ ਖੜਾ ਨਹੀਂ ਹੋਇਆ ਪਰ ਕੋਈ ਗੱਲ ਨਹੀਂ ਪ੍ਰਮਾਤਮਾ ਸਾਡੇ ਨਾਲ ਰਹੇ ਪੰਜਾਬੀਆਂ ਨੇ ਹਮੇਸ਼ਾ ਵਾਹਿਗੁਰੂ ਦਾ ਹੀ ਆਸਰਾ ਟਕਿਆ। ਔਰ ਵਾਹਿਗੁਰੂ ਸਾਡੇ ਨਾਲ ਆ ਤੇ ਸਾਨੂੰ ਸਿਰਫ ਵਾਹਿਗੁਰੂ ਦੀ ਲੋੜ ਹੈ। ਸੋ ਅਸੀਂ ਤੁਹਾਡੇ ਨਾਲ ਆ ਬਾਬਾ ਜੀ ਹੈਲਪ ਕਰਨਗੇ ਸਾਡੀ ਪਰਮਾਤਮਾ ਕੀ ਦੁਆ ਹੈ ਜਲਦੀ ਤੋਂ ਜਲਦੀ ਬਾਬਾ ਜੀ ਗੁਰੂ ਮਹਾਰਾਜ ਦੈਨ ਠੀਕ ਹੋਣ بارشਾਂ ਘਟਣ ਪਾਣੀ ਦਾ ਵਹਾ ਘੱਟ ਹੋਵੇ ਸਾਡੇ ਭੈਣ ਭਰਾ ਆਪਣੇ ਘਰਾਂ 'ਚ ਸੁਖੀ ਵਸਣ ਤੇ ਫਿਰ ਪੰਜਾਬ ਦੀ ਖੁਸ਼ਹਾਲ ਬਲੇ-ਵਸੇ ਵਧੇ ਮੈਂ ਪੰਜਾਬ ਦੇ ਪੋਲੀਟੀਸ਼ੀਅਨ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਕਿ ਹੁਣ ਜਿਹੜਾ ਇਹ ਪਾਰਟੀਬਾਦੀ ਦਾ ਜਿਹੜਾ ਸਮਾਂ ਨਹੀਂ ਹੈ ਪਾਰਟੀਬਾਦੀ ਤੋਂ ਉੱਪਰ ਉੱਠ ਕੇ ਤੁਸੀਂ ਇੱਕ ਭੈਣ ਭਰਾ ਬਣ ਕੇ ਅਗਲੇ ਦੇ ਘਰੇ ਜਾਓ ਅਗਲੇ ਦੀ ਮਦਦ ਕਰਨ ਜਾਓ ਫਿਰ ਉਹਨਾਂ ਨੂੰ ਚੰਗਾ ਲੱਗੂਗਾ ਕਈ ਵਾਰੀ ਉਹ ਕਿਉਂ ਗੁੱਸਾ ਕਰਦੇ ਆ ਵੀ ਤੁਸੀਂ ਪਹਿਲਾਂ ਕਿਉਂ ਨਹੀਂ ਆਇਆ ਉਹ ਗੱਲ ਉਹਨਾਂ ਦੀ ਸਹੀ ਹੈ ਤੁਸੀਂ ਉਹਨਾਂ ਨੂੰ ਇੱਕ ਭੈਣ ਭਰਾ ਬਣ ਕੇ ਜਾ ਕੇ ਜਦੋਂ ਮਦਦ ਕਰੋਗੇ ਜਾਂ ਉਹਨਾਂ ਦੀ ਗੱਲ ਨਾਲ ਗੱਲ ਕਰੋਗੇ ਕਿਉਂਕਿ ਜਿਹੜਾ ਬੰਦਾ ਦੁਖੀ ਆ ਉਹ ਉਹ ਫਿਰ ਕੀ ਕਰੇ ਹੋ ਤੁਸੀਂ ਉਹਨਾਂ ਦੀ ਮਦਦ ਕਰੋ ਪੋਲਿਟਿਕ ਛੱਡ ਕੇ ਇੱਕ ਭੈਣ ਭਰਾ ਬਣ ਕੇ ਕਿਉਂਕਿ ਹੁਣ ਇਕੱਠੇ ਹੋਣ ਦਾ ਟਾਈਮ ਹੈ ਹੋਰ ਆਪਾਂ ਨੂੰ ਸਾਰੇ ਜਣੇ ਇਕੱਠੇ ਹੋ ਕੇ ਉਹਨਾਂ ਦੀ ਆਪਾਂ ਮਦਦ ਕਰੀਏ ਉਹਨਾਂ ਦੀਆਂ ਫਸਲਾਂ ਤਬਾਹ ਹੋ ਗਈਆਂ ਉਹਨਾਂ ਦੇ ਪਸ਼ੂਆਂ ਦੀ ਪਸ਼ੂ ਮਰ ਗਏ ਹੋਰ ਚੀਜ਼ਾਂ ਹੱਲੇ ਉਹਨਾਂ ਨੂੰ ਜਦੋਂ ਵਾਪਸ ਘਰੇ ਆਉਣਗੇ ਘਰਾਂ ਦੇ ਨੀਂਆ ਬਹਿ ਜਾਣਗੀਆਂ ਜਾਂ ਹੋਰ ਕਈ ਨੁਕਸਾਨ ਹੋਊਗਾ ਆਪਾਂ ਨੂੰ ਉਹ ਵੀ ਉਹ ਵੀ ਆਪਾਂ ਵੇਖਣਾ ਸੋ ਹੱਲੇ ਬਹੁਤ ਕੁਝ ਕਰਨ ਵਾਲਾ ਜਿਹੜੇ ਸਾਡੇ ਭੈਣ ਭਰਾ ਵੀਰ ਮਦਦ ਕਰ ਰਹੇ ਆ ਬੂਟਾ ਰਾਹੀਂ ਜਾਂ ਲੰਗਰ ਪਚਾਰਾ ਆ ਆਪਸਮਾਨ ਦਾ ਚਾਰਾ ਪਚਾਰਾ ਆ ਹੋਰ ਚੀਜ਼ਾਂ ਕਰ ਰਹਾ ਲੋਕ ਪੁੱਛ ਵੀ ਰਹੇ ਆ ਵੀ ਕੀ ਮਦਦ ਕਰ ਸਕਦੇ ਆ ਸੋ ਉਹਨਾਂ ਦਾ ਵੀ ਮੈਂ ਬਹੁਤ ਧੰਨਵਾਦੀ ਆ ਮਦਦ ਕਰਨੀ ਚਾਹੀਦੀ ਆ ਤੁਸੀਂ ਸਾਰੇ ਉੱਥੇ ਆ ਸਾਰਾ ਪੰਜਾਬ ਇਕੱਠਾ ਹੋ ਜਾਓ ਔਰ ਸਾਰੇ ਜਾ ਕੇ ਮਾਝੇ ਵਾਲਿਆਂ ਦੀ ਖਾਸ ਤੌਰ ਤੇ ਜਿੱਥੇ ਜਿੱਥੇ ਜ਼ਿਆਦਾ ਹੜ ਆਏ ਨੇ ਜਿੱਥੇ ਜਿੱਥੇ ਬਹੁਤ ਨਾਜ਼ਕ ਹਾਲਾਤ ਨੇ ਉੱਥੇ ਜਾ ਕੇ ਉਹਨਾਂ ਦੀ ਸੇਵਾ ਕਰੋ ਉਹਨਾਂ ਦਾ ਪੁੱਛ ਪਾ ਉਹਨਾਂ ਨੂੰ ਜਾ ਕੇ ਪੁੱਛੋ ਪਾਣੀ ਟਾਣੀ ਔਰ ਬਾਕੀ ਸਾਡੇ ਵੱਲੋਂ ਜੋ ਮਦਦ ਹੋ ਸਕੀ ਜਿੰਨੇ ਦੁਨੀਆ ਦੇ ਐਨਆਰਆਈਸ ਬੈਠੇ ਨੇ ਮੈਂ ਗਰੰਟੀ ਕਰਦਾ ਉਹਨਾਂ ਦੀ ਉਹ ਹਮੇਸ਼ਾ ਤੁਹਾਡੇ ਨਾਲ ਖੜੇ ਜੀ ਔਰ ਅਸੀਂ ਖੜੇ ਰਵਾਂਗੇ ਔਰ ਅਸੀਂ ਉਸ ਵਾਹਿਗੁਰੂ ਅੱਗੇ ਤਨਗੁਰ ਗ੍ਰਾਮਦਾਸ ਜੀ ਅੱਗੇ ਅਰਦਾਸ ਕਰਦੇ ਆ ਸੱਚੇ ਪਾਤਸ਼ਾਹ ਬਹੁਤ ਜਲਦੀ ਤੋਂ ਜਲਦੀ ਹਾਲਾਤ ਠੀਕ ਹੋਣ بارشਾਂ ਹਟਣ ਤੇ ਸਾਡੀ ਭੈਣ ਭਰਾ ਆਪੋ ਆਪਣੇ ਘਰਾਂ ਸੁખી ਰਹਿਣ